ਲਓ ਜੀ ਭਰਾਵੋ, ਗੁਰਬਾਜ ਕੰਪਨੀ ਵਾਲਿਆਂ ਨੇ ਬਾਈ ਕਿਸਾਨ ਵੀਰਾਂ ਦੇ ਲਈ ਜਾਪਾਨ ਦੀ ਤਕਨੀਕ ਦੇ ਨਾਲ ਬਣਿਆ ਹੋਇਆ ਬਾਈ ਬੇਲਰ ਕਿਸਾਨਾਂ ਦੀ ਕਚਹਿਰੀ 'ਚ ਪੇਸ਼ ਕਰਤਾ। ਇਹ ਬੇਲਰ ਦੀ ਖਾਸੀਅਤ ਕੀ ਹੈ ਵੀ ਨਾ ਤਾਂ ਬਾਈ ਇਹਨੂੰ ਕੋਈ ਤੇਲ ਤੂਲ ਦੇਣਾ ਪੈਂਦਾ ਕਿਸਾਨ ਭਰਾਵੋ, ਨਾ ਇਹਦੇ ਵਿੱਚ ਕੋਈ ਖੜਾਲ ਆਵੇ। ਉਹ ਸਾਹਮਣੇ ਦੇਖ ਲਓ, ਪੱਖਾ ਚੱਲੀ ਜਾਂਦਾ ਵਿੱਚ ਬਾਈ, ਜਿਹਨੇ ਨਾਲ ਦੀ ਨਾਲ ਇਹ 'ਤੇ ਗਰਦਾ ਵਗੈਰਾ ਜਿਹੜਾ ਕੁਛ ਨਹੀਂ ਜੰਮਣ ਦੇਣਾ। ਤੇ ਬਾਈ ਰੈਕ ਦੇ ਨਾਲ ਇੱਕ ਸਾਈਡ ਤੇ ਕਰਕੇ ਇਕੱਠਾ, ਉਦੋਂ ਬਾਅਦ ਬੇਲਰ ਇਸ ਤਰ੍ਹਾਂ ਬਾਈ ਵਿਚਾਲੋਂ ਚੱਕੂ ਭਰਾਵੋ, ਟਰੈਕਟਰ ਦੇ ਜਮਾਂ ਮਗਰਲੇ ਪਾਸੇ ਸਿੱਧਮ ਸਿੱਧਾ ਬੇਲਰ ਪੈਂਦਾ ਤੇ ਜਿਹਦੇ ਨਾਲ ਬਾਈ ਦੇਖੋ ਐਂ ਲਿਜਾਈ ਜਾਂਦਾ ਤੇ ਅੱਗੇ ਲਿਜਾ ਕੇ ਇਹਨੇ ਗੱਠ ਬਣਾ ਦੇਣੀ ਆ ਉਹਦੀ। ਸਭ ਤੋਂ ਵੱਡੀ ਗੱਲ ਬਾਈ, ਨਾ ਤਾਂ ਇਹਦੀ ਛੇਤੀ ਛੇਤੀ ਕਿਸਾਨ ਵੀਰਾਂ ਨੂੰ ਕੋਈ ਰਿਪੇਅਰ ਦੀ ਲੋੜ ਪਵੇ। ਮੈਂ ਤਾਂ ਇੱਥੋਂ ਤੱਕ ਕਹਿਣਾ ਵੀ ਜਿਹੜੇ ਕਿਸਾਨ ਵੀਰ ਨੇ ਬਾਈ ਇੱਕ ਵਾਰੀ ਇਹ ਲੈ ਲਿਆ ਨਾ, ਮੁੜ ਕੇ ਉਹਨੂੰ ਤੁਸੀਂ ਐਂ ਮੰਨ ਲਓ ਵੀ ਐਂ ਨਹੀਂ ਹੈਗਾ ਵੀ ਤੜਕੇ ਤੁਰਨ ਤੋਂ ਪਹਿਲਾਂ ਤੇਲ ਦੇ ਦਿਓ, ਉਦੋਂ ਬਾਅਦ ਦੁਪਹਿਰੇ ਕਿਤੇ ਉਹ ਹੋ ਗਿਆ ਵੀ ਚੈਨਾਂ ਸੁੱਕ ਗਈਆਂ ਜਾਂ ਕੁਛ ਹੋਰ ਹੋ ਗਿਆ ਵੀ ਤੇਲ ਦੇ ਦਿਓ, ਆਹ ਕਰ ਦਿਓ, ਆਹ ਕਰ ਦਿਓ। ਬਾਈ ਸਾਰਾ ਕੁਛ ਇਹ 'ਤੇ ਭਰਾਵੋ ਆਟੋਮੈਟਿਕ ਸਿਸਟਮ ਲੱਗਿਆ ਹੋਇਆ ਹੈਗਾ, ਟਾਈਮਰ ਲੱਗੇ ਹੋਏ ਨੇ, ਜਾਣੀ ਕਿ ਇਹ ਆਟੋ ਲੁਬਰੀਕੈਂਟ ਹੈ। ਕੋਈ ਇਹਦੇ ਵਿੱਚ ਖੜਾਲ ਆਉਣ ਵਾਲੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਜਿਹੜੀ ਚੈਨ ਵਗੈਰਾ ਹੈਗੀ ਸਾਰੀ ਨੂੰ ਬਾਈ ਆਟੋਮੈਟਿਕ ਉੱਪਰ ਉਹਦੇ ਬੁਰਸ਼ ਲੱਗਿਆ ਹੋਇਆ ਵੀ ਉਹਨੂੰ ਤੇਲ ਲੱਗੀ ਜਾਣਾ ਗਾ। ਤੇ ਵੀ ਜਿਵੇਂ ਪਹਿਲਾਂ ਖੜਾਲ ਪੈਂਦੀ ਸੀ ਨਾ, ਵੀ ਉੱਧਰੋਂ ਕੰਮ ਕਰਦੇ ਕਰਦੇ ਆਪਾਂ ਕਹਿੰਦੇ ਖੜ੍ਹ ਜਾਓ ਯਾਰ ਮਾੜਾ ਜਿਹਾ, ਜਾਂ ਤਾਂ ਬੇਲਰ ਸਾਫ਼ ਕਰ ਲਈਏ ਵੀ ਜਾਂ ਬਾਈ ਅੱਗੇ ਤੇਲ ਵਗੈਰਾ ਦੇ ਲਈਏ ਇਹਨੂੰ, ਵੀ ਸਾਫ਼ ਕਰ ਲਈਏ ਬੁਸ਼ਾਂ ਬਾਸਾਂ ਨੂੰ ਜਾਂ ਕੋਈ ਹੋਰ ਚੀਜ਼ ਉਹ ਕਰ ਲਈਏ। ਬਾਈ ਜਾਪਾਨ ਦੀ ਤਕਨੀਕ ਦੇ ਨਾਲ ਭਰਾਵੋ ਇਹ ਮਸ਼ੀਨ ਬਣੀ ਹੈਗੀ ਬਹੁਤ ਸੋਹਣੀ। ਨਾ ਇਹ 'ਤੇ ਟਰੈਕਟਰ ਧੜਕੇ ਧੜਕੇ, ਨਾ ਬਾਈ ਡਰਾਈਵਰ ਇਹ 'ਤੇ ਬੁੜਕੇ। ਨਹੀਂ ਕਈ ਵਾਰ ਕੀ ਹੁੰਦਾ ਤੇ ਵੀ ਜਦੋਂ ਡਰਾਈਵਰ ਬੇਲਰ ਵਾਲੇ ਟਰੈਕਟਰ ਤੋਂ ਉਤਰ ਕੇ ਆਉਂਦਾ ਨਾ, ਰੋਟੀ ਖਾਣ ਲੱਗਾ ਵੀ ਬਾਈ ਹਲੂਣੇ ਮਾਰੀ ਜਾਂਦਾ। ਇੰਨਾ ਮੈਂ ਕਹਿਣਾ ਬਾਈ ਸਮੂਥ ਟਰੈਕਟਰ ਚੱਲਦਾ ਨਾ, ਟਰੈਕਟਰ 50 HP ਦਾ ਟਰੈਕਟਰ ਇਹ 'ਤੇ ਪੂਰਾ ਵਧੀਆ ਚੱਲਦਾ ਬਾਈ। ਤੇ ਆਮ ਵੀ ਆਪਣੇ ਨਹੀਂ ਕਿਸਾਨ ਵੀਰਾਂ ਦੀ ਧਾਰਨਾ ਬਣੀ ਵੀ ਤੀ ਵੀ ਜਿਹੜੇ ਬੇਲਰ 'ਤੇ ਟਰੈਕਟਰ ਜੇ ਕੋਈ ਚੱਲ ਗਿਆ ਨਾ, ਤਾਂ ਸਮਝ ਲਓ ਵੀ ਟਰੈਕਟਰ ਖਤਮ ਹੋਣ ਵਾਲਾ ਹੋ ਜਾਂਦਾ ਬਾਈ। ਇਹ ਭਰਾਵੋ ਗੁਰਬਾਜ ਕੰਪਨੀ ਨੇ ਬਾਈ ਕਿਸਾਨਾਂ ਦੇ ਲਈ ਜਾਪਾਨੀ ਤਕਨੀਕ ਦਾ ਬੇਲਰ ਪੇਸ਼ ਕਰਤਾ ਕਿਸਾਨਾਂ ਦੀ ਕਚਹਿਰੀ ਦੇ ਵਿੱਚ, ਜਿਹੜਾ ਪੂਰੀ ਵਧੀਆ ਗੱਠ ਬਣਾਉਂਦਾ ਵਧੀਆ। 45 50 ਕਿਲੋ, 55 ਕਿਲੋ ਤੱਕ ਬਾਈ ਇਹਦਾ weight ਵਗ ਜਾਂਦਾ ਗਾ ਗੱਠ ਦਾ। ਤੇ ਬਹੁਤ ਹੀ ਵਧੀਆ ਤੁਹਾਨੂੰ ਮੈਂ ਦੱਸਾਂ ਗੱਲ ਬਾਈ, ਜਿਵੇਂ ਗੱਠ ਬੰਨ੍ਹਣੀ ਆ, ਧਾਗਾ ਧੂਗਾ ਸਾਰਾ ਕੁਛ ਆਟੋ ਕੱਟ ਕਰਦਾ। ਐ ਨਹੀਂ ਹੈਗਾ ਵੀ ਜਿਵੇਂ ਪਹਿਲਾਂ ਵਾਲੇ ਕਈ ਵਾਰ ਆਪਾਂ ਬੇਲਰਾਂ 'ਚ ਦੇਖਿਆ ਵਿਆ ਗਾ, ਨੁਕਸ ਹੀ ਆਈ ਜਾਂਦੇ ਨੇਗੇ ਜਾਂ ਕੋਈ ਹੋਰ ਦਿੱਕਤ ਪੈ ਜਾਂਦੀ ਹੈਗੀ, ਕਿਤੇ ਕੋਈ ਖੜਾਲ ਪੈ ਗਈ, ਕਿਤੇ ਕੁਛ ਹੋਰ ਹੋ ਗਿਆ। ਮੈਂ ਕਹਿਣਾ ਬਾਈ ਬਾਹਲੀ ਵਧੀਆ ਤਕਨੀਕ ਨਾਲ ਵਰਤਿਆ ਹੋਇਆ ਕਿਸਾਨ ਭਰਾਵੋ। ਇਹ ਬੇਲਰ ਵੀ ਬਾਈ ਕਿਸਾਨ ਵੀਰਾਂ ਕੋਲੇ ਪਿਛਲੇ ਸਾਲ ਗੁਰਬਾਜ ਕੰਪਨੀ ਨੇ ਡੈਮੋ ਵਾਸਤੇ ਦਿੱਤਾ ਸੀਗਾ। ਉਸ ਤੋਂ ਬਾਅਦ ਇਹਦੇ ਵਿੱਚ ਜੋ ਵੀ ਕੰਪਨੀ ਨੂੰ ਕੋਈ ਸੋਧ ਕਰਨੀ ਪਈ ਹੈ, ਉਹ ਕੰਪਨੀ ਦੇ ਮਾਲਕ ਬਾਈ ਆਪ ਜਾਪਾਨ ਜਾ ਕੇ ਇਹਦੇ ਵਿੱਚ ਸੋਧ ਕਰਕੇ ਆਏ ਨੇਗੇ ਤੇ ਸਾਰਾ ਨਵੀਂ ਤਕਨੀਕ ਦੇ ਨਾਲ ਲੇਟੈਸਟ ਮਾਡਲ ਲੈ ਕੇ ਆਏ ਨੇ ਤੇ ਰੇਟ ਵੀ ਜਮਾਂ ਆਮ ਬੇਲਰਾਂ ਦੇ ਬੱਤ ਦੇ ਵਿੱਚ। ਆ ਜਾਓ ਬਾਈ, ਜਿਹੜੇ ਵੀਰਾਂ ਨੇ ਪਹਿਲਾਂ ਚਲਾਇਆ ਸੀ ਉਹਨਾਂ ਤੋਂ ਗੱਲਬਾਤ ਸੁਣੀਏ, ਨਾ ਡਰਾਈਵਰ ਵੀਰ ਵੀ।
ਪਿਛਲੇ ਸਾਲ ਅਸੀਂ ਇਹ ਮਸ਼ੀਨ ਮਾਨ ਸਾਹਿਬ ਨੂੰ ਦਿੱਤੀ ਸੀ ਤੇ ਇਹਨਾਂ ਨੇ ਇੱਕ ਸੀਜ਼ਨ ਪੂਰਾ ਦੱਬ ਕੇ ਮਸ਼ੀਨ ਚਲਾਈ ਹੈ। ਤੇ ਮੈਂ ਇੱਕ ਵਾਰ ਮਾਨ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਸਾਡੀ ਮਸ਼ੀਨ ਬਾਰੇ ਦੱਸਣ ਕਿ ਪਿਛਲੇ ਸਾਲ ਇਹਨਾਂ ਨੂੰ ਸਾਡੀ ਮਸ਼ੀਨ ਕਿਵੇਂ ਲੱਗੀ। ਹਾਂਜੀ ਮਾਨ ਸਾਹਿਬ, ਦੱਸੋ ਇੱਕ ਵਾਰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਜੀ, ਗੱਲ ਇਦਾਂ ਜੀ, ਪਿਛਲੇ ਸਾਲ ਆਪਾਂ ਨੂੰ ਗੁਰਬਾਜ ਕੰਪਨੀ ਨੇ ਡੈਮੋ ਦਿੱਤਾ ਸੀਗਾ ਇਹਦਾ, ਪੂਰਾ ਸੀਜ਼ਨ ਆਪਾਂ ਨੇ ਮਸ਼ੀਨ ਚਲਾਈ ਹੈ। ਬਹੁਤ ਹੀ ਵਧੀਆ ਮਸ਼ੀਨ ਹੈ ਜਿਹੜਾ ਇਹ ਜਾਪਾਨੀ ਬੇਲਰ ਹੈ। ਤੇ ਅਸੀਂ ਜਦੋਂ ਮਸ਼ੀਨ ਚਲਾਈ ਹੈ, ਇੱਕ ਤਾਂ ਵਜਨ ਬਹੁਤ ਆਉਂਦਾ ਗੱਠ ਦਾ, ਮੇਨ ਗੱਲ ਇਹ ਹੁੰਦੀ ਆ ਵੀ ਇਹਦਾ ਟਾਈਟਨੈਸ ਤਕੜੀ ਆ ਪੂਰੀ ਐਨ, ਜਿਵੇਂ ਕਹਿੰਦਾ ਵੀ ਵਜਨ ਪ੍ਰੈਸ਼ਰ ਬਹੁਤ ਵਧੀਆ ਇਹਦਾ। ਤੇ ਉਹ ਤੋਂ ਬਾਅਦ ਹੋਰ ਜਿਹੜੀਆਂ ਗੱਲਾਂ ਨੇ ਤੁਹਾਨੂੰ ਆਜੋ ਨਾਲ ਦੀ ਨਾਲ ਤੁਹਾਨੂੰ ਦੱਸਦੇ ਆ।
ਇੱਕ ਬਾਈ ਜੀ, ਡਰਾਈਵਰ ਨੂੰ ਦੱਸ ਦਿਓ ਵੀ ਕਿੰਨਾ ਕੰਫਰਟ ਆ। ਇੱਕ ਲੋਕ ਇਹ ਬੜਾ ਡਰਦੇ ਆ ਜੀ ਵੀ ਟਰੈਕਟਰ ਟੁੱਟਦਾ ਇਹਦੇ ਨਾਲ।
ਡਰਾਈਵਰ, ਹਾਂਜੀ ਬਾਈ ਜੀ, ਇਹ ਐਸੀ ਮਸ਼ੀਨ ਹੈ, ਨਾ ਇਹਦਾ ਕੋਈ ਟਾਇਰਾਂ ਤੇ ਅਸਰ ਪਵੇ ਨਾ ਟਰੈਕਟਰ ਤੇ, ਝੂਟਾ ਹੀ ਨਹੀਂ ਮਾਰਦੀ, ਬਿਲਕੁਲ ਬਿਲਕੁਲ ਸਮੂਥ ਚੱਲਣ ਵਾਲੀ ਮਸ਼ੀਨ ਹੈ।
ਠੀਕ ਹੈ।
ਤੁਸੀਂ ਵੀਡੀਓ ਫਿਰ ਚਲਾ ਕੇ ਦਿਖਾਉਂਦੇ ਤੁਹਾਨੂੰ ਤੁਸੀਂ।
ਬਾਈ ਕਹਿੰਦਾ ਸੀਜ਼ਨ ਲਾਉਣ ਤੋਂ ਬਾਅਦ ਟਰੈਕਟਰ ਇੱਕ ਵਾਰ ਆ ਕੇ ਦੇਖ ਲਿਓ ਬਾਈ।
ਮੈਂ ਕਹਿੰਦਾ ਜੀ 10 ਵਾਰ ਦੇਖਿਓ, ਦੁਬਾਰਾ ਵੀਡੀਓ ਬਣਾ ਕੇ ਲੈ ਜਾਓ ਇਸੇ ਟਰੈਕਟਰ ਦੀ, ਜੇ ਕੋਈ ਟਾਇਰ ਵਿੰਗਾ ਟੇਢਾ ਘਸਿਆ ਹੋਇਆ ਜਾਂ ਕੋਈ ਝੂਟਾ ਮਾਰਦੀ ਹੋਈ ਮਸ਼ੀਨ, ਤੁਹਾਨੂੰ ਵੀਡੀਓ ਦੁਬਾਰਾ ਬਣਾ ਕੇ ਦਿਖਾਵਾਂਗੇ।
ਇਹ ਜਿਵੇਂ ਬਾਕੀ ਮਸ਼ੀਨਾਂ ਤੋਂ ਬਾਅਦ ਡਰਾਈਵਰ ਨਾ ਰੋਟੀ ਖਾਣੇ ਵੇਲੇ ਵੀ ਐ ਹਿੱਲੀ ਜਾਂਦਾ।
ਰਾਤ ਨੂੰ
ਹਾਂ, ਤੇ ਵਧੀਆ ਮੌਜਾਂ ਨਾਲ ਚਲਾ ਸਕਦਾ ਬੰਦਾ ਆਰਾਮ ਨਾਲ, ਐ ਜੇ ਮੰਨ ਲਓ ਵੀ ਚੰਗੇ ਸੁਭਾਅ 'ਚ ਚਲਾ ਸਕਦਾ ਬੰਦਾ, ਇਹ ਨਹੀਂ ਵੀ ਚਿੜਚਿੜਾ ਨਹੀਂ ਆਊਗਾ।
ਇਹਨੂੰ ਕਿੰਨੀ ਪਾਵਰ ਦਾ ਟਰੈਕਟਰ ਰਿਕੁਆਇਰਡ ਆ?
ਵੱਧ ਤੋਂ ਵੱਧ 50 ਪਾਵਰ ਜੀ, ਇਹ ਤੋਂ ਵੱਧ ਲੋੜ ਨਹੀਂ ਹੈਗੀ।
ਇੱਕ ਥੋੜਾ ਜਿਹਾ ਹੋਰ ਕਲੀਅਰ ਕਰ ਦਿਓ, ਜਿਵੇਂ ਕਹਿੰਦੇ ਨੇ ਵੀ ਤਿੰਨ ਸਿਲੰਡਰ ਟਰੈਕਟਰ ਨਹੀਂ ਚੱਲਦਾ ਕਈਆਂ ਦੇ।
ਬਾਈ ਜੀ, ਤਿੰਨੇ ਚੱਲਦੇ ਨੇ ਸਾਰੇ, ਤਿੰਨ ਸਿਲੰਡਰ ਜਿਹੜਾ ਮਰਜ਼ੀ ਚਲਾਓ, ਜਿਹੜਾ ਮਰਜ਼ੀ ਟਰੈਕਟਰ ਚਲਾਓ, ਜਿਹੜਾ ਮਗਰ 50 ਪਾਵਰ ਦਾ ਟਰੈਕਟਰ ਬਹੁਤ ਵਧੀਆ ਮਸ਼ੀਨ ਚਲਾਊਗਾ, ਸੋਚਣ ਦੀ ਵੀ ਲੋੜ ਨਹੀਂ ਹੈਗੀ ਆਪਾਂ ਨੂੰ।
ਠੀਕ ਹੈ ਜੀ। 50 ਪਾਵਰ ਦਾ ਜਿਹੜਾ ਮਰਜ਼ੀ ਚਲਾਓ, ਕੋਈ ਦਿੱਕਤ।
ਇੱਕ ਤੁਸੀਂ ਆਟੋ ਲੁਬਰੀਕੇਸ਼ਨ ਵਾਲਾ ਲੈ ਕੇ ਆਏ।
ਉਹ ਵੀ ਦੱਸਦੇ ਤੁਹਾਨੂੰ ਦਿਖਾਉਣੇ ਆ ਪਿੱਛੇ, ਆਜੋ ਦੇਖ ਲਓ ਤੁਸੀਂ, ਉੱਥੋਂ ਹੀ ਸ਼ੁਰੂ ਕਰ ਲੈਂਦੇ ਆ, ਦਿਖਾਉਂਦੇ ਉਧਰ।
ਉਦੋਂ ਬਾਈ ਤੋਂ ਕਰੋ, ਮੈਂ ਕਹਿੰਦਾ
ਆਜੋ ਜੀ, ਉਰੋਂ ਕਰ ਲਓ।
ਇੱਥੋਂ ਕਰ ਲਓ।
ਦੇਖੋ ਪਹਿਲੀ ਗੱਲ ਆ ਜੀ, ਆਮ ਜਿਹੜੀਆਂ ਬਾਕੀ ਮਸ਼ੀਨਾਂ ਨੇ ਉਹ ਪੈਂਦੀਆਂ ਨੇ ਹੁੱਕ 'ਚ, ਹੁੱਕ 'ਚ ਪਾਉਣ ਕਰਕੇ ਫਿਰ ਆਪਾਂ ਨੂੰ ਨਾ ਇੱਕ ਪਾਈਪ ਲਾਉਣਾ ਪੈਂਦਾ ਹਾਈਡ੍ਰੋਲਿਕ ਵਾਲਾ ਪਿਕਅਪ ਨੂੰ ਚੱਕਣ ਲਈ, ਉਹ ਫਾਹਾ ਵੜਤਾ ਇਸ ਕੰਪਨੀ ਨੇ, ਆਹ ਲਿੰਕਾਂ 'ਚ ਪਾਤੀਆਂ।
ਠੀਕ ਹੈ ਜੀ।
ਮਸ਼ੀਨ ਆਪਣਾ ਇੱਥੋਂ ਜਦੋਂ ਮਰਜ਼ੀ ਬੱਟ ਟਪਾਉਣੀ ਆ, ਆਪਣੀ ਡੋਲ ਟਪਾਉਣਾ, ਖਾਲ ਟਪਾਉਣੀ ਆ, ਇੱਥੋਂ ਹੀ ਪਿਕਅਪ 'ਚ ਤਾਂ ਹੋ ਜਾਣੀ ਆ। ਆਪਾਂ ਨੂੰ ਉਹ ਪਾਈਪ ਰੋਜ਼ ਲਾਉਣ ਦੀ ਲੋੜ ਨਾ ਤੇਲ ਕਾਲਾ ਹੋਵੇ ਟਰੈਕਟਰ ਆਪਣਾ, ਨਾ ਤੇਲ ਲੀਕ ਹੋਵੇ ਬਿਲਕੁਲ। ਉਹ ਤੋਂ ਬਾਅਦ ਜੀ ਆ ਜਾਓ ਤੁਸੀਂ ਪਿਕਅਪ। ਪਿਕਅਪ ਲਗਭਗ ਇਹਦੀ 1900 mm ਦੀ ਆ, ਬਾਕੀ ਮਸ਼ੀਨਾਂ ਨਾਲੋਂ ਵੱਡੀ ਆ, ਖੁੱਲੀ ਆ, ਮਾਲ ਖਿੱਚਣ ਦੀ ਕਪੈਸਿਟੀ ਦੂਜਿਆਂ ਨਾਲੋਂ ਵਾਧੂ ਆ, ਇੱਕ ਮਿੰਟ ਵੀ ਜਾਣੀ ਇਹਦੇ ਚੋਕ ਹੋਣ ਦਾ ਬਿਲਕੁਲ ਡਰ ਨਹੀਂ ਹੈਗਾ ਆਪਾਂ ਨੂੰ। ਤੇ ਦੂਜਾ ਗੱਲ, ਹੋਰ ਮਸ਼ੀਨ ਅਸੀਂ ਚਲਾਉਂਦੇ ਮਤਲਬ ਪਤਾ ਸਾਨੂੰ ਉਹਦਾ ਮੇਨ ਪ੍ਰੋਬਲਮ ਆਉਂਦੀ ਜਿਹੜੀ ਮੇਨ ਚੇਨ ਹੈ ਟੁੱਟ ਜਾਂਦੀ ਸੀਗੀ, ਉਹਦੇ ਵੱਧ ਤੋਂ ਵੱਧ 60 ਨੰਬਰ ਚੇਨ ਪਾਉਂਦੇ ਸੀਗੇ ਕੰਪਨੀ ਵਾਲੇ। ਇਹਨਾਂ ਨੇ ਇਹ ਜਿਹੜੀ ਰਾਉਂਡ ਬੇਲਰ ਚੇਨ ਆਉਂਦੀ ਆ 120 mm ਦੀ, ਉਹ ਚੇਨ ਪਾਈ ਹੋਈ ਹੈ ਇਹਦੇ ਵਿੱਚ, ਦੇਖੋ ਤੁਸੀਂ ਚੇਨ ਕਿੰਨੀ ਭਾਰੀ ਆ। ਇੱਕ ਆਹ ਤਿੰਨ ਨਟ ਟੁੱਟਦੇ ਸੀਗੇ, ਇਹ ਇਹਨਾਂ ਨੇ ਇਹਨਾਂ ਦੇ ਮੋਟੇ ਉਦੋਂ ਵਧੀਆ ਕਰਵਾਤੇ, ਹੈਵੀ ਕਰਵਾਤੇ ਮੰਨ ਲਓ। ਇਹ ਨੁਕਸ ਕੱਢਤਾ। ਚੇਨ ਕਿਉਂ ਟੁੱਟਦੀ ਸੀ? ਸੁੱਕ ਜਾਂਦੀ ਸੀ ਗਰਦ ਪੈ ਪੈ ਕੇ, ਉਹਦੇ ਕਰਕੇ ਚੇਨ ਸੁੱਕਣ ਕਰਕੇ ਹਾਰਡਨੈਸ ਹੋਣ ਕਰਕੇ ਟੁੱਟ ਜਾਂਦੀ। ਇਹਨਾਂ ਨੇ ਇੱਥੇ ਇਹਦਾ ਸੈਂਸਰ ਲਵਾਤਾ, ਆਹ ਸੈਂਸਰ ਲੱਗਿਆ, ਨਾਲ ਇਹਦੇ ਬਰੱਸ਼ ਲਵਾਤਾ।
ਬਰਸ਼ ਦੇ ਨਾਲ ਇਹਨੂੰ ਆਇਲਿੰਗ ਹੋਈ ਜਾਣੀ ਆ, ਆਪਣੇ ਆਪ ਆਟੋਮੈਟਿਕ ਆਇਲਿੰਗ ਹੋਣੀ ਆ।
ਲੁਬਰੀਕੇਟ ਹੋ ਜੂ।
ਹਾਂ, ਲੁਬਰੀਕੇਟ ਹੋਈ ਜਾਣੀ ਆ, ਨਾਲ ਦੀ ਨਾਲ ਲੁਬਰੀਕੇਟ ਹੋਈ ਜਾਣਾ ਇਹਨੂੰ ਜੀ। ਤੇ ਉਹ ਤੋਂ ਬਾਅਦ ਤੁਹਾਨੂੰ ਪਿੱਛੇ ਦਿਖਾਉਣਾ ਜਿਹੜਾ ਇਹਦਾ ਸਿਸਟਮ ਆ ਸਾਰਾ, ਉਹ ਸਾਰਾ ਆਟੋ ਆ। ਜਿੱਦਾਂ ਤੁਸੀਂ ਮੰਨ ਲਓ ਵੀ ਇਹ ਮੇਨ ਕੰਮ ਹੈ ਮਸ਼ੀਨ ਦੇ ਵਿੱਚ ਸਾਰਾ, ਤੁਹਾਨੂੰ ਦੱਸ ਦਵਾਂ ਵੀ ਨੌਟਰਾਂ ਦਾ। ਇਹ ਐਸੇ ਰੋਟਰ ਲੱਗੇ ਨੇ ਵੀ ਗੱਠ ਤਾਂ ਇਹਨਾਂ ਨੇ ਖੋਲਣੀ ਨਹੀਂ ਕਦੇ। ਦੂਜੀ ਗੱਲ ਹੁੰਦੀ ਆ ਫਿਰ ਆਪਾਂ ਨੂੰ ਗਰੀਸਿੰਗ ਦੀ, ਸਵੇਰੇ ਸਵੇਰੇ 2 ਘੰਟੇ ਲੱਗ ਜਾਂਦੇ ਨੇ ਗਰੀਸ ਕਰਨ ਨੂੰ। ਇਹਦੇ ਜਿਹੜੇ ਮੰਨ ਲਓ 30 ਤੋਂ 35 ਪੁਆਇੰਟ ਨੇ, ਉਹ ਇਹਨਾਂ ਨੇ ਆਟੋ ਕਰਾਤੇ।
ਠੀਕ ਹੈ ਜੀ।
ਆਟੋ ਲੁਬਰੀਕੈਂਟ ਹੋਊਗਾ, ਤੁਸੀਂ ਆਹ ਲੁਬਰੀਕੈਂਟ ਵਿੱਚ ਪਿਆ ਹੋਇਆ, ਇੱਕ ਦਿਨ ਇੱਕ ਵਾਰੀ ਪਾ ਕੇ 5-7 ਦਿਨ ਇਹਦੀ ਆਪਾਂ ਨੂੰ ਮੁੜ ਕੇ ਪਾਉਣ ਦੀ ਲੋੜ ਨਹੀਂ ਪੈਣੀ। ਸੈਂਸਰ ਲੱਗਿਆ, ਜਦੋਂ ਇਹਨੇ ਗਰਮ ਹੋਣਾ, ਆਟੋਮੈਟਿਕ ਟਾਈਮਿੰਗ ਵੀ ਲੱਗੀ ਆ, ਤੁਸੀਂ ਟਾਈਮਿੰਗ ਵੀ ਸੈੱਟ ਕਰ ਸਕਦੇ ਹੋ। ਸੈਂਸਰ ਨੇ ਆਪਣੇ ਆਪ ਹੀ ਦੇ ਦੇਣਾ ਇਹਨੂੰ ਗਰੀਸ ਜਦੋਂ ਲੋੜ ਪੈਣੀ ਹੈ।
ਠੀਕ ਹੈ।
ਆਪਾਂ ਨੂੰ ਕਰਨ ਛੇੜਨ ਦੀ ਲੋੜ ਨਹੀਂ ਪੈਣੀ ਮੁੜ ਕੇ ਉਹਦਾ।
ਟਰੈਕਟਰ ਤੋਂ ਕੋਈ ਤਾਰ ਦੀ ਲੋੜ ਨਹੀਂ ਹੈਗੀ ਜੀ, ਹਾਈਡ੍ਰੋਲਿਕ ਸਿਸਟਮ ਆ, ਮਸ਼ੀਨ ਦੇ ਇਨਬਿਲਟ ਨਾਲ ਦਿੱਤਾ ਹੋਇਆ ਹੈ।
ਹਾਂ ਬਿਲਕੁਲ, ਉਹਦਾ ਕਾਰਨ ਇੱਕ ਲੁਬਰੀਕੈਂਟ ਦਾ ਤੁਹਾਨੂੰ ਹੋਰ ਦੱਸ ਦਿੰਦਾ।
ਆਹ ਹਾਈਡ੍ਰੋਲਿਕ ਸਿਸਟਮ ਨਾਲ ਲੱਗਿਆ ਹੋਇਆ ਮਸ਼ੀਨ ਤੇ।
ਹਰ ਸਾਲ ਜਿੰਨੇ ਬੰਦੇ ਬੇਲਰ ਚਲਾਉਂਦੇ ਨੇ, ਹਰ ਸਾਲ ਪਹਿਲਾਂ ਨੋਟਰ ਦਾ ਕੰਮ ਕਰਾਉਣਾ ਪੈਂਦਾ, ਲੱਖ 1.5 ਲੱਖ ਨੋਟਰ ਤੇ ਲਾਉਣਾ ਪੈਂਦਾ।
ਜਿਹੜੀ ਗੱਠ ਕੋਲੇ ਲੈ ਕੇ ਰੱਖੋ ਸ਼ਿਵ ਜੀ, ਗੱਠ ਚਕਾ ਲਓ ਇੱਕ, ਰੱਖਿਓ ਲਿਆ ਕੋਲੇ ਲਿਆ ਕੇ।
ਇਹਦੇ ਐਸਾ ਕੰਮ ਹੋ ਗਿਆ, ਘੱਟੋ ਘੱਟ 4 ਤੋਂ 5 ਸਾਲ ਲੋੜ ਹੀ ਨਹੀਂ ਪੈਣੀ ਨੋਟਰ ਨੂੰ ਹੱਥ ਲਾਉਣ ਦੀ, ਕਿਉਂਕਿ ਇਹਨੂੰ ਗਰੀਸਿੰਗ ਰੋਜ਼ ਦੀ ਰੋਜ਼ ਹੋ ਜਾਣੀ ਹੈ, ਦਿਨ 'ਚ 20 25 50 ਵਾਰ ਹੋ ਜਾਣੀ ਹੈ, ਤੁਹਾਡੀ ਮਰਜ਼ੀ ਹੈ, ਜਿੰਨੀ ਵਾਰੀ ਮਰਜ਼ੀ ਅੱਧੇ ਘੰਟੇ ਸੈੱਟ ਕਰ ਲਓ, 15 ਮਿੰਟ ਸੈੱਟ ਕਰ ਲਓ, ਤੁਹਾਡੀ ਮਰਜ਼ੀ ਹੈ।
ਕਿੰਨਾ ਚਕਾਓ ਜੀ, ਬਸ ਚੱਕੋ ਚੱਕੋ ਜੀ ਗੱਠ। ਇਹ ਕਿੰਨੀ ਹੈ ਜੀ? ਕਿੰਨੀ ਆਈ ਹੈ ਜੀ? 35 ਵਾਲੀ ਗੱਠ ਚੱਕ ਲਓ ਕੋਈ ਵੀ।
ਆਹ ਸਾਰਾ ਸਿਸਟਮ ਲੱਗਿਆ ਆਟੋਮੈਟਿਕ, ਇਹਦੇ ਟਾਈਮਰ ਲੱਗੇ ਨੇ ਜੀ, ਟਾਈਮਰ ਸੈੱਟ ਕਰਨਾ ਤੁਸੀਂ ਆਪਣਾ ਟਾਈਮਰ ਸੈੱਟ ਕਰ ਸਕਦੇ ਹੋ।
ਹੁਣ ਟਾਈਮਰ ਲੱਗਿਆ ਹੋਇਆ ਨਾ।
ਆਹ ਗੱਠ ਤੁਸੀਂ ਦੇਖ ਲਈ ਪੂਰੀ ਭਾਰੀ ਬਣਾਉਂਦੀ ਆ, ਠੀਕ ਹੈ ਕਿ ਨਹੀਂ? ਉਹਦਾ ਕੋਈ ਇਦਾਂ ਦੀ ਉਹ ਨਹੀਂ, ਕੰਪਲੇਂਟ ਨਹੀਂ ਕੋਈ ਹੈਗੀ। ਤੇ ਆਹ ਚੱਕ ਕੇ ਦੇਖ ਲਓ, 35 ਤੋਂ 40 ਕਿਲੋ ਦੀ ਗੱਠ ਹੈ, ਤੁਸੀਂ ਆਪ ਵੀ ਦੇਖ ਲਓ, ਤੁਸੀਂ ਚੱਕ ਕੇ ਦਿਖਾਓ।
ਹਾਈਡ੍ਰੋਲਿਕ ਤੇ ਮੈਨੂਅਲ ਦੋਨੇ ਆ ਗਏ।
30 ਕਿਲੋ ਦੀ ਬਸ ਦੇਖੋ ਜੀ, ਦਿਖਾ ਦਾਂਗੇ ਆਪਾਂ 30 ਦੇ ਗੱਠ ਬੋਲ ਦੇਣੇ ਇਹ।
ਇਹ ਹਾਂਜੀ, ਇਹਦੇ ਜਿਹੜਾ ਪ੍ਰੈਸ਼ਰ ਸਿਸਟਮ ਹੈ ਗੱਠ ਦਾ, ਉਹ ਹਾਈਡ੍ਰੋਲਿਕ ਵੀ ਹੈ, ਇਧਰ ਮੈਨੂਅਲ ਵੀ ਲੱਗਿਆ, ਇਹਨੂੰ ਘੁਮਾ ਵੀ ਸਕਦੇ ਹਾਂ ਆਪਾਂ, ਘੁਮਾ ਕੇ ਵੀ ਕਰ ਸਕਦੇ ਹਾਂ, ਮੈਨੂਅਲ ਵੀ ਕਰ ਸਕਦੇ ਹਾਂ, ਤੁਹਾਡੀ ਮਰਜ਼ੀ ਹੈ ਤੁਸੀਂ ਕਿਹਦੇ ਚਲਾਉਣੀ ਹੈ।
ਇੱਕ ਵਾਰ ਹੋਰ ਵੀ ਗੇੜਾ ਮਾਰ ਲਓ, ਮੂਹਰੇ ਗੱਠ ਵੱਡੀ ਹੋਣੀ ਆ, ਉਹ ਗੱਠਾਂ ਮੂਹਰੇ ਵੱਡੀਆਂ ਨੇ।
ਜੇ ਕਿਤੇ ਕੋਈ ਬਹੁਤਾ ਗੰਦਾ ਮਾਲ ਹੈ ਤਾਂ ਦੋਵੇਂ ਵੀ ਆਪਾਂ ਸੈੱਟ ਕਰ ਸਕਦੇ ਹਾਂ।
ਜਦੋਂ ਮੈਂ ਜਾਵਣਾ ਪਈ ਨਾ ਭੱਜ ਕੇ ਤੇ ਗੱਠ ਨਾਲ ਹੀ ਚੱਕ ਲਿਓ ਜਿਹੜੀ 35 35 ਦੀ।
ਕਿੰਨਾ ਕੁ ਵੇਟ ਹੋ ਜਾਂਦਾ ਗੱਠ ਦਾ?
ਬਾਈ ਜੀ 35-40 ਕਿਲੋ ਦੀ ਆਮ ਗੱਠ ਬਣਾਉਂਦੀ ਹੈ। ਹਾਂ ਬਣਾਉਂਦੀ ਹੈ ਗੱਠ, ਤੁਸੀਂ ਦੇਖ ਲਓ, ਇੱਕ ਵੀ ਖੋਲ ਕੇ ਵੀ ਦਿਖਾ ਦਿਓ ਕੋਈ ਵੀ ਗੱਠ।
ਕੀ ਔਸਤਨ ਖਰਚਾ ਕੀ ਦੇਖੀਏ, ਇਹਦਾ ਖਰਚਾ ਕਿੰਨਾ ਕੁ ਪੈਂਦਾ 35-40 ਕਿਲੋ ਤੇ ਜੇ ਡੀਜ਼ਲ ਖਰਚਾ ਦੇਖੀਏ?
ਬਾਈ ਜੀ 35-40 ਕਿਲੋ ਨਹੀਂ, ਕਿੱਲਿਆਂ ਦੇ ਹਿਸਾਬ ਮੰਨ ਲਓ ਵੀ ਇਹਦੇ ਤੇ 100 ਕੁ ਰੁਪਈਆ ਕੁਇੰਟਲ
ਕਿੱਲਿਆਂ ਦੇ ਹਿਸਾਬ ਤੇ ਚਲੋ ਆਪਾਂ ਫਿਰ ਵੀ ਸਰ ਕੁਆਂਟਲ ਦਾ ਖਰਚਾ ਹੋ ਜਾਂਦਾ।
ਖਰਚਾ ਪੈਣਾ। ਤੇ
ਇੱਕ ਬਾਈ, ਤੁਸੀਂ ਕਿੰਨੇ ਟਾਈਮ ਯੂਜ਼ ਕੀਤੀ ਇਹ?
ਬਾਈ ਜੀ ਪਿਛਲੇ ਸਾਲ ਆਪਣੇ ਕੋਲ ਇਹ ਡੈਮੋ ਆਈ ਸੀ ਮਸ਼ੀਨ, ਆਪਾਂ ਪੂਰਾ ਸੀਜ਼ਨ ਚਲਾਈ ਹੈ। ਪੂਰਾ ਸੀਜ਼ਨ ਚਲਾ ਕੇ ਫਿਰ ਇਹਨਾਂ ਨੂੰ ਇਹ ਜੋ ਵੀ ਕੋਈ ਪ੍ਰੋਬਲਮਾਂ ਸੀਗੀਆਂ ਉਹਨੂੰ ਦੱਸੀਆਂ। ਉਦੋਂ ਉਹ ਮਸ਼ੀਨ ਆ ਆਟੋ ਲੁਬਰੀਕੈਂਟ ਨਹੀਂ ਸੀਗੀ ਜਿਹੜੀ ਪਹਿਲੀ ਮਸ਼ੀਨ ਸਾਨੂੰ ਦਿੱਤੀ ਸੀਗੀ। ਇਹ ਇਹਨਾਂ ਨੂੰ ਫਿਰ ਦੱਸਿਆ ਵੀ ਆਹ ਜਦੋਂ ਮੇਨ ਪ੍ਰੋਬਲਮ ਆਉਂਦੀਆਂ ਨੇ ਰੋਜ਼ ਗਰੀਸਿੰਗ ਕਰਨੀ ਪੈਂਦੀ। ਫਿਰ ਇਹਨਾਂ ਨੇ ਆਪ ਗਏ, ਇਹ ਜੀਐਮ ਸਾਹਿਬ ਤੇ ਇਹਨਾਂ ਦੇ ਮਾਲਕ ਸਰਦਾਰ ਜਗਤਾਰ ਸਿੰਘ, ਉਹ ਗਏ ਉੱਥੇ ਜਾਪਾਨ, ਉੱਥੋਂ ਜਾ ਕੇ ਫਿਰ ਆਹ ਸਾਰਾ ਸਿਸਟਮ ਨਵਾਂ ਕਰਵਾਇਆ ਇਹਨਾਂ ਨੇ। ਇਹ ਵੀ ਬਹੁਤ
ਅੱਛਾ, ਜਿਹੜਾ ਬੰਦਾ ਡਰਾਈਵਰ ਕੋਈ ਚਲਾਉਂਦਾ, ਉਹਦੇ ਨਾਲ ਆਪਣੀ ਗੱਲਬਾਤ ਹੋ ਸਕਦੀ ਕੋਈ?
ਕਿਹਦੇ ਨਾਲ ਜੀ? ਮੈਂ ਉਹ ਡਰਾਈਵਰ ਆ ਖੁਦ, ਮੈਨੂੰ ਪੁੱਛੋ ਕਿ ਪੁੱਛਣਾ, 10 ਸਾਲ ਤੋਂ ਅਸੀਂ ਮਸ਼ੀਨਾਂ ਹੀ ਚਲਾਉਂਦੇ ਆ ਭਰਾ ਜੀ।
ਨਹੀਂ, ਕਹੋ ਆਪਣੇ ਕਿਸਾਨ ਖੜੇ ਸੀ ਨਾਲ ਪਹਿਲਾਂ, ਉਹਨਾਂ ਨੇ ਵੀ ਗੱਲ
ਕਿਹੜੇ ਉਹ ਵੀ ਹੈਗੇ ਬਾਪੂ ਜੀ, ਇੱਥੇ ਵੀ ਹੈਗੇ ਨੇ, ਅੱਜ ਹੈਗੇ ਨੇ। ਆਜੋ ਬਾਪੂ ਜੀ, ਆਜੋ ਆਜੋ।
ਬਾਪੂ ਜੀ ਦੱਸੋ ਤੁਹਾਨੂੰ ਕਿਵੇਂ
ਉਹਨਾਂ ਨੂੰ ਪਹਿਲ ਕਰਨ ਵਾਲੀ
ਹਾਂਜੀ ਹਾਂ, ਅਸੀਂ ਵੀ ਚਲਾਉਂਦੇ ਆ, ਅਸੀਂ ਵੀ ਆਪੇ ਚਲਾਉਂਦੇ ਆ।
ਲੱਗਿਆ ਮਸ਼ੀਨ ਚਲਾ ਕੇ? ਆ ਦੱਸੋ।
ਹੁਣ ਠੀਕ ਆ, ਚੰਗੇ ਕੱਪੜੇ ਪਾਉਣ ਲੱਗ ਗਏ, ਪਹਿਲਾਂ ਮਸ਼ੀਨ ਨਹੀਂ।
ਅਸੀਂ ਜੀ ਪਿਛਲੇ ਸਾਲ ਜੀ ਕਿਸੇ ਕੰਪਨੀ ਦੀ ਮਸ਼ੀਨ ਚਲਾਈ ਸੀਗੀ, ਉਹਦੀ ਗੰਢ ਦੀ 10 ਗੰਢਾਂ ਪਿੱਛੇ ਇੱਕ ਗੰਢ ਦੀ ਪ੍ਰੋਬਲਮ ਆਉਂਦੀ ਸੀ, ਗੰਢ ਖੋਲਦੀ ਖੋਲਦੀ ਸੀਗੀ।
ਅੱਛਾ,
ਆਹ ਜੀ ਡੈਮੋ ਲਈ ਹੈ ਜੀ ਆਪਣੇ ਹੱਥੀਂ ਮੈਂ, ਤੇ ਇਹਨੇ ਮਤਲਬ ਬਹੁਤ ਵਧੀਆ ਸਾਨੂੰ ਰਿਸਪੌਂਸ ਦਿੱਤਾ ਵਾ। ਇੱਕ ਗੰਢ ਨਹੀਂ, ਦੋਵਾਂ ਚੌਵਾਂ ਕਿੱਲਿਆਂ ਦੇ ਵਿੱਚ ਵੀ ਇਹਨੇ ਇੱਕ ਗੰਢ ਨਹੀਂ ਖੋਲੀ।
ਕੋਈ ਸਾਫਟ ਝੂਟਾ ਝੱਟ ਤਾਂ ਨਹੀਂ ਮਾਰਦੀ ਕੋਈ?
ਨਹੀਂ, ਕੋਈ ਸ਼ਾਫਟ ਝੂਟਾ ਨਹੀਂ ਮਾਰਦੀ ਜੀ, ਕੋਈ ਟਰੈਕਟਰ ਝੂਟਾ ਨਹੀਂ ਮਾਰਦਾ। ਬਹੁਤ ਸਾਫ਼ ਚੱਲਦੀ ਹੈ ਮਸ਼ੀਨ, ਕੋਈ ਇਹ 'ਚ ਪ੍ਰੋਬਲਮ ਨਹੀਂ ਮਸ਼ੀਨ ਦੇ ਵਿੱਚ।
ਮਸ਼ੀਨ ਦੀ ਵਾਈਬ੍ਰੇਟ ਹੈ ਨਹੀਂ ਕੋਈ, ਆਪਾਂ ਕਹਿ ਸਕਦੇ ਹਾਂ।
ਜਿੰਨੇ ਦੇ ਬਾਈ ਨਹੀਂ ਨਹੀਂ, ਕੋਈ ਵਾਈਬ੍ਰੇਸ਼ਨ ਨਹੀਂ ਹੈਗੀ।
ਤੁਸੀਂ ਕਿੰਨਾ ਟਾਈਮ ਚਲਾਈ ਆ ਜੀ ਇਹ?
ਇਹ ਤੇ ਅਸੀਂ ਇਹਦੇ ਡੈਮੋ ਲਈ ਜੀ, 2-3 ਕਿੱਲਿਆਂ ਨੇ ਡੈਮੋ ਲਈ ਆ, ਜਾਂਚ ਚਲਾਈ ਆ।
ਅੱਛਾ, ਡੈਮੋ ਆਹੋ ਡੈਮੋ। ਠੀਕ ਹੈ।
ਹਾਂਜੀ।
ਘੈਂਟ ਰਿਜ਼ਲਟ ਆ ਪੂਰਾ?
ਹਾਂਜੀ, ਘੈਂਟ ਰਿਜ਼ਲਟ ਹੈ ਜੀ।
ਠੀਕ।
ਇਹਦੇ 'ਚ ਆਪਾਂ ਨੇ ਪੌਣਾ ਕੁ ਲੀਟਰ 32 ਨੰਬਰ ਆਇਲ ਪਾਉਣਾ ਤੇ ਕਰੀਬ ਤੁਹਾਨੂੰ 5 ਤੋਂ 7 ਦਿਨ ਆਪਾਂ ਨੂੰ ਮੌਜ ਰਹਿਣੀ ਹੈ, ਮੁੜ ਕੇ ਤੇਲ ਪਾਉਣ ਦੀ ਲੋੜ ਨਹੀਂ ਪੈਣੀ। ਇਹਨੇ ਆਪਣੇ ਆਪ ਸਾਰੇ ਦੋਨਾਂ ਨੋਟਰਾਂ ਨੂੰ ਆਪਣੇ ਆਪ ਇਹਨੇ ਆਇਲਿੰਗ ਕਰੀ ਜਾਣੀ ਹੈ, ਗਰੀਸਿੰਗ ਕਰੀ ਜਾਣੀ ਹੈ ਤੇ ਆਪਾਂ ਨੂੰ ਮੁੜ ਕੇ ਕਦੇ ਇਹਨੂੰ ਗਰੀਸ ਕਰਨ ਦੀ ਲੋੜ ਨਹੀਂ ਪੈਣੀ, ਜਿਹੜੀ ਕਿ ਸਵੇਰੇ ਆਪਾਂ ਨੂੰ ਸਭ ਤੋਂ ਵੱਡੀ ਪ੍ਰੋਬਲਮ ਗਰੀਸਿੰਗ ਦੀ ਆਉਂਦੀ ਸੀ।
ਆ ਚੱਕ ਲਓ 30 ਵਾਲੀ, ਵੈਸੇ ਹੁੰਦਾ ਤਾਂ weight ਇੰਨਾ ਹੀ ਹੈ। ਲਿਆਓ
ਟਾਈਮ ਸੈੱਟ ਉਦੋਂ ਕਰ ਸਕਦੇ
ਡਰਾਈਵ
ਚੱਕ ਕੇ 30 ਵਾਲੀ
ਹੋ?
ਟਾਈਮ ਕਿਸ ਲੱਗਿਆ ਹੋਇਆ ਜੀ, ਟਾਈਮ ਸੈੱਟ ਕਰ ਸਕਦੇ ਹਾਂ ਇਹ ਤੋਂ ਆਪਾਂ।
ਉਹ ਉੱਪਰ ਤੇ ਹਵਾ
ਹਾਂਜੀ ਹਾਂਜੀ ਹਾਂਜੀ, ਲੱਗਿਆ ਹੋਇਆ ਟਾਈਮ ਸੈੱਟ ਵਾਲਾ ਸਾਰਾ ਜੀ ਵਿੱਚ ਇਹਦੇ।
ਲਿਆਓ ਚੁੱਕ ਕੇ।
ਹਾਂ, ਬਾਕੀ ਜੇ ਨਾ ਵੀ ਟਾਈਮ ਸੈੱਟ ਕਰੀਏ ਤਾਂ ਇਹਨੇ ਆਟੋਮੈਟਿਕ ਆਪਣੇ ਆਪ ਇਹਨੇ ਜਦੋਂ ਇਹਨੇ ਗਰਮ ਹੋਣਾ ਮੰਨ ਲਓ ਕਿਸੇ ਵੀ ਚੀਜ਼ ਨੇ, ਤਾਂ ਉਨੀ ਕੁ ਇਹਨੂੰ ਨਾਲ ਦੀ ਨਾਲ ਆਇਲਿੰਗ ਕਰਕੇ ਇਹਨੂੰ ਸਹੀ ਸੈੱਟ ਕਰ ਦੇਣਾ ਪੂਰਾ। ਇਹਦਾ ਆਟੋ ਲੁਬਰੀਕੇਟ ਹੈ, ਇਹਨੂੰ ਕਿਸੇ ਚੀਜ਼ ਦੀ
ਆਟੋ ਲੁਬਰੀਕੇਟ ਹੈਗਾ।
ਜਿਵੇਂ ਕਹਿੰਦੇ ਵੀ ਬੁਸ਼ ਚੱਕ ਤੇ ਸਾਰੇ ਬੁਸ਼ਾਂ ਦੀ ਜਗ੍ਹਾ ਬੈਰਿੰਗ ਪਾ ਤੇ।
ਲੋੜ ਵੀ ਨਹੀਂ ਸੈੱਟ ਕਰ। ਹਾਂਜੀ ਹਾਂਜੀ, ਉਹ ਚੱਕਦੇ ਜਿੱਥੇ ਬੈਰਿੰਗ ਸੀ, ਹੁਣ ਇਹਦੇ ਬੈਰਿੰਗ ਪਾਤੇ। ਹਾਂਜੀ ਦੱਸਦਾ ਜੀ, ਜਿੱਥੇ ਮੰਨ ਲਓ ਪਿਸਟਨ ਚੱਲਦਾ ਉੱਥੇ ਬੁਸ਼ ਸੀਗੇ, ਉਹ ਬੁਸ਼ ਰੋਜ਼ ਮੰਨ ਲਓ ਵੀ 100 150 ਕਿੱਲੇ ਬਾਅਦ ਮਰ ਜਾਂਦੇ ਸੀਗੇ, ਸਭ ਨੂੰ ਪਤਾ ਜਿੰਨੇ ਬੇਲਰ ਵਾਲੇ ਬੰਦੇ ਨੇ, ਤੇ ਉਹ ਫਾਹਾ ਵੜਦਾ, ਮੁੜ ਕੇ ਛੇੜਨ ਦੀ ਲੋੜ ਹੀ ਨਹੀਂ ਹੈਗੀ।
ਮਰ ਜਾਂਦੇ ਨੇ। ਠੀਕ ਹੈ ਜੀ।
ਠੀਕ ਹੈ ਨਹੀਂ? ਤੁਸੀਂ ਗੱਲ ਦੇ ਗਣਾਸੇ ਬਦਲੋ, ਜਿਹੜੇ ਆਪਾਂ ਟੋਕੇ ਨੇ ਉਹ ਬਦਲਣ ਤੋਂ ਬਾਅਦ ਵਾਲੀ ਮਸ਼ੀਨ ਚਲਾਓ, ਹੋਰ ਤੁਹਾਨੂੰ ਕੁਝ ਨਹੀਂ ਲੋੜ ਪੈਣੀ ਹੈਗੀ। ਠੀਕ ਨਹੀਂ ਗੱਲ?
ਬੁਸ ਬਦਲ ਕੇ ਜਾਨੀ ਵਾਇਰਿੰਗ ਕਰਦੇ
ਬੈਰਿੰਗ ਕਰਤੇ ਜੀ, ਉਹ ਬੈਰਿੰਗ ਵਾਲਾ ਕੰਮ ਕਰਤਾ, ਉਹਦੇ ਚ ਬੁਸ਼ਾਂ ਵਾਲਾ ਜਿਹੜਾ ਜੂੜ ਸੀਗਾ ਵੜਤਾ। ਤੇ ਆਹ ਜਿਵੇਂ ਮੰਨ ਲਓ ਆਮ ਮਸ਼ੀਨਾਂ ਦੇ ਵਿੱਚ ਤਿੰਨ ਤਿੰਨ ਗੋਲੇ ਇੱਕ ਪਾਸੇ ਲੱਗ ਸਕਦੇ ਨੇ, ਇਹ 'ਚ ਪੰਜ ਗੋਲਿਆਂ ਦਾ ਪਹਿਲਾਂ ਹੀ ਇਹਨਾਂ ਨੇ ਕਪੈਸਿਟੀ ਬਣਵਾਈ ਆ ਵੀ ਡਰਾਈਵਰ ਨੂੰ ਵੀ ਕਿਸਾਨ ਨੂੰ ਵੀ ਸੌਖਾ ਰਹੇ ਜਿਹੜਾ ਬੇਲਰ ਮਾਲਕ ਹੈ, ਪਰ ਬੇਲਰ ਚਲਾਉਣਾ ਡਰਾਈਵਰ ਨੂੰ ਵੀ ਬਾਰ-ਬਾਰ ਨਾ ਪਾਉਣੇ ਪੈਣ।
ਵੀ ਵਾਰ-ਵਾਰ ਨਾ ਪਾਉਣਾ ਪਵੇ।
ਮੰਨ ਲਓ ਵੀ ਅੱਧੀ ਪੌਣੀ ਦਿਹਾੜੀ ਆਰਾਮ ਦੇ ਨਾਲ ਲੰਘ ਜੂਗੀ ਇੱਕ ਵਾਰ ਪਾ ਕੇ, ਇਹ 10 ਗੋਲੇ ਇੱਕ ਵਾਰ 'ਚ ਪੈ ਸਕਦੇ ਨੇ। ਇਦਾਂ ਦਾ ਜੀ ਬਣਾਇਆ ਸਿਸਟਮ।
ਇੱਕ ਆਹ ਡਿਸਪਲੇ ਬਾਰੇ ਕਰ ਦਿਓ ਜੀ ਕਲੀਅਰ, ਜਿਹੜੀ ਐਫੀਸ਼ੀਐਂਸੀ ਬਾਰੇ ਡਰਾਈਵਰ ਨੂੰ ਦਿਖਦਾ।
ਹਾਂਜੀ, ਡਿਸਪਲੇ ਡਰਾਈਵਰ ਇਹ ਵੀਰ ਜੀ ਗੱਠਾਂ ਗਿਣਦੀ ਆ ਤੇ ਇਹਦਾ ਜਿਹੜਾ ਡਿਜੀਟਲ ਮੀਟਰ ਲੱਗਿਆ, ਦੂਜੀਆਂ ਕੰਪਨੀਆਂ ਦੇ ਆਮ ਲੱਗਿਆ ਹੁੰਦਾ ਉਹ ਕੜਕ ਕੜਕ ਕਰਕੇ ਚੱਲਦੇ ਨੇ, ਇਹ ਮੀਟਰ ਡਿਜੀਟਲ ਮੀਟਰ ਲੱਗਿਆ।
ਇਹ ਗੱਠਾ ਗਿਣਦੀ ਵੀ ਆ।
ਦੇਖੋ ਤੁਹਾਡੇ ਸਾਹਮਣੇ ਇਹਨੇ ਜਿੰਨੀਆਂ ਗੱਠਾਂ ਬਣਾਈਆਂ ਨੇ ਉਹ ਆਈਆਂ ਹੋਈਆਂ ਨੇ। ਇਹਨੂੰ ਜ਼ੀਰੋ ਆਪਾਂ ਸਵੇਰੇ ਕਰ ਲਓ ਤੇ ਸ਼ਾਮ ਨੂੰ ਆਪਣੀਆਂ ਗੱਠਾਂ ਵੀ ਗਿਣ ਸਕਦੇ ਆ, ਬੰਦਾ ਅੰਦਾਜ਼ਾ ਵੀ ਲਾ ਸਕਦਾ ਮੇਰੇ ਕੋਲ ਕਿੰਨੀਆਂ ਗੱਠਾਂ ਬਣੀਆਂ ਨੇ, ਕਿੰਨੇ ਕਿੱਲੇ ਬਣੇ ਨੇ, ਉਸ ਹਿਸਾਬ ਨਾਲ ਅੰਦਾਜ਼ਾ ਲੱਗ ਜਾਂਦਾ ਗੱਠਾਂ ਤੋਂ ਵੀ ਇੰਨੀਆਂ ਗੱਠਾਂ ਬਣੀਆਂ ਨੇ। ਜਾਲੀ ਇਹ ਹੈ ਜੀ, ਜਿਵੇਂ ਹੁਣ ਅੱਗੇ ਹੋਰ ਮਸ਼ੀਨਾਂ ਦੇ ਇਹ ਚੀਜ਼ਾਂ ਨਹੀਂ ਹੈਗੀਆਂ, ਇਹ 'ਚ ਲੱਗੀ ਆ। ਜਿਵੇਂ ਜਿਵੇਂ ਮਿੱਟੀ ਚੱਕਦੀ ਆ ਮਸ਼ੀਨ, ਆਮ ਸਾਰੀਆਂ ਮਸ਼ੀਨਾਂ ਚੱਕਣੀ ਹੁੰਦੀ ਆ ਥੱਲੋਂ, ਜਦੋਂ ਉਹ ਖੇਤ ਦੇ ਵਿੱਚ ਚੱਲਣੀਆਂ ਖੁੱਲੇ ਦੇ, ਕਈ ਥਾਵੇਂ ਕੰਬਾਈਨਾਂ ਚੱਲੀਆਂ ਹੁੰਦੀਆਂ ਨੇ ਗਿੱਲੇ 'ਚ, ਉੱਥੇ ਅੜਾ ਦੁਗੜਾ ਮਸ਼ੀਨ ਹੋਏ ਹੁੰਦੀ ਆ ਜ਼ਮੀਨ, ਉੱਥੋਂ ਮਿੱਟੀ ਚੱਕ ਲੈਂਦੀ ਆ, ਉਹ ਮਿੱਟੀ ਸਾਰੀ ਇੱਥੇ ਖਤਮ ਹੋ ਜਾਣੀ ਹੈ।
ਠੀਕ ਹੈ ਜੀ।
ਇਹ ਜਿਹੜੀ ਇਹ ਮਸ਼ੀਨ ਹੈ ਇਹ ਇੰਡਸਟਰੀਲਿਸਟ ਲਈ ਵਧੀਆ, ਕਿਉਂਕਿ ਮਿੱਟੀ ਨਹੀਂ ਜਾਊਗੀ, ਉਹਦੀ ਜਿਹੜਾ ਫਿਊਲ ਮੰਨ ਲਓ ਵੀ ਸੀਵੀ ਆ ਉਹ ਚੰਗੀ ਆਊਗੀ, ਵੱਧ ਆਊਗੀ ਦੂਜੇ ਮਸ਼ੀਨਾਂ ਦੇ ਫਿਊਲ ਨਾਲੋਂ।
ਇਹਦਾ ਵੀਰ ਜੀ ਹਿੱਸਾ ਜਿਹੜਾ ਹੈਗਾ ਐਡਜਸਟੇਬਲ ਹੈ, ਵੀ ਜੇ ਕਿਸੇ ਕਿਸਾਨ ਵੀਰ ਨੇ ਗੰਨੇ ਪੱਤੀ 'ਚ ਚਲਾਉਣਾ ਤਾਂ ਉਹ ਆਪਣੇ ਹਿਸਾਬ ਦੇ ਨਾਲ ਇਹਨੂੰ ਐਡਜਸਟ ਕਰ ਸਕਦਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਕਿਉਂਕਿ ਕਈ ਥਾਵੇਂ 4 ਲੇਨ ਵਾਲਾ ਹੁੰਦਾ ਨਾ ਬਣਿਆ ਹੋਇਆ ਗੰਨਾ, ਜਾਂ 2 ਲੇਨ ਵਾਲਾ ਹੁੰਦਾ, ਅਲੱਗ-ਅਲੱਗ ਤਰ੍ਹਾਂ ਦੇ ਬੀਜ ਬੀਜਦੇ ਨੇ ਅੱਜ ਕੱਲ੍ਹ ਬੰਦੇ, ਮੰਨ ਲਓ ਉੱਦਾਂ ਦੇ ਸਿਸਟਮ 'ਚ ਵੀ ਤਾਂ ਕੋਈ ਟ੍ਰੈਂਚ ਸਿਸਟਮ ਨਾਲ ਬੀਜਦਾ, ਉੱਥੇ ਚੌੜੀ ਹੋ ਜਾਂਦੀ ਹੈ, ਫਿਰ ਉੱਥੇ ਹੋਰ ਮਸ਼ੀਨਾਂ ਚੱਲਦੀਆਂ ਨਹੀਂ।
ਹਾਂਜੀ ਹਾਂਜੀ।
ਇਹਦੇ ਵਿੱਚ ਉਹ ਦੇਖੋ ਉੱਥੋਂ ਐਡਜਸਟਮੈਂਟ ਹੋ ਜਾਣੀ ਹੈ। ਮੇਨ ਫੰਕਸ਼ਨ ਮਸ਼ੀਨ ਦੇ ਵਿੱਚ ਨੋਟਰ ਹੈ, ਜਿਹੜੀ ਮਸ਼ੀਨ ਗੱਠ ਨਹੀਂ ਖੋਲਦੀ ਉਹ ਮਸ਼ੀਨ ਉਹਦੇ ਵਰਗੀ ਫਿਰ ਕੋਈ ਮਸ਼ੀਨ ਹੀ ਨਹੀਂ ਹੈਗੀ।
ਬਿਲਕੁਲ।
ਇਹ ਮਸ਼ੀਨ ਮੇਨ ਕੰਮ ਹੈ ਨੌਟਰ ਦਾ। ਨੌਟਰ ਨੂੰ ਜਦੋਂ ਗਰੀਸ ਹੋਈ ਜਾਣਾ, ਇਹਨੇ ਖਰਾਬ ਨਹੀਂ ਹੋਣਾ। ਸਭ ਤੋਂ ਮਹਿੰਗੇ ਪੁਰਜੇ ਨੇ, ਮੰਨ ਲਓ ਆਹ ਪੁਰਜਾ ਲੱਗਿਆ, ਇਹਨੂੰ ਕਹਿੰਦੇ ਅਸੀਂ ਮੰਨ ਲਓ ਵੀ ਜਲੇਬੀ, ਇਹ ਜਲੇਬੀ 15,000 ਰੁਪਏ ਦੀ ਹੈ।
ਜਲੇਬੀ ਜਲੇਬਾ
ਜੇ ਤੁਸੀਂ ਸਪੇਅਰ ਪਾਰਟ ਲੈਣ ਜਾਵੋ ਤਾਂ ਜੇਬ ਦੇ ਵਿੱਚ ਪੈਂਟ ਤੇ ਜੀਨ ਦੇ ਵਿੱਚ ਪਾ ਕੇ 75-80 ਹਜ਼ਾਰ ਦਾ ਲੈ ਆਵੇਂਗੇ ਉਹ।
ਹਾਂਜੀ,
ਇਹ ਨੋਟਰੀ ਜਿਹੜਾ ਜੀ, ਇਹ ਬੰਦੇ ਦਾ ਦਿਲ ਹੈ ਜੀ।
ਹਾਂ, ਇਹ ਬੰਦੇ ਦਾ ਦਿਲ ਵਾਲਾ ਕੰਮ ਕਰਦਾ, ਮੰਨ ਲਓ ਇਹਦਾ ਦਿਲ ਹੈ। ਜੇ ਇਹਦਾ ਸਹੀ ਚੱਲੇ, ਇਹਨੂੰ ਆਟੋ ਗਰੀਸਿੰਗ ਕਰਦੀ, ਇਹਨੇ ਖਰਾਬ ਹੀ ਨਹੀਂ ਹੋਣਾ 4-5 ਸਾਲ।
ਠੀਕ ਹੈ ਜੀ।
4-5 ਸਾਲ ਵੀ ਖੋਲ ਕੇ ਤੁਹਾਨੂੰ ਦੇਖਣਾ ਪਊਗਾ ਵੀ ਇਹਦਾ ਕਿਹੜਾ ਪਾਰਟ ਕੋਈ ਮਾੜਾ ਮੋਟਾ ਘਸਿਆ, ਉਹ ਬਦਲ ਲਓ ਸਾਰਾ ਨੋਟਰ, ਕੋਈ ਨੁਕਸਾਨ ਮਤਲਬ ਇਹਦੀ ਰਿਪੇਅਰ ਕਰਨ ਦੀ ਲੋੜ ਨਹੀਂ, ਫੁੱਲ ਰਿਪੇਅਰ।
ਕਹਿਣ ਤੋਂ ਭਾਵ ਜਿੰਨੇ ਬੇਲਰਾਂ 'ਚ ਡਰਾਬੈਕ ਜਾਂ ਦਿੱਕਤਾਂ ਆਉਂਦੀਆਂ ਸੀ, ਉਹ ਸਾਰੀਆਂ 'ਚ ਫਿਕਸ ਕਰ।
ਉਹ ਕੱਢਤੀਆਂ। ਜਿਵੇਂ ਕਿ ਤੁਹਾਨੂੰ ਚੇਨ ਦੀ ਦੱਸੀ ਆ ਪਹਿਲਾਂ ਵੀ ਚੇਨ ਬਿਲਕੁਲ ਪਤਲੀ ਸੀਗੀ, ਉਹ ਟੁੱਟੀ ਜਾਂਦੀ ਸੀਗੀ, ਕਿਸਾਨ ਵਿਚਾਰੇ ਰਾਤ ਨੂੰ ਪਾਈ ਜਾਂਦੇ ਸੀਗੇ, ਦਿਨ ਨੂੰ ਟੁੱਟੀ ਜਾਂਦੀ ਸੀਗੀ, ਉਹ ਪਾਉਣੀ ਪੈਂਦੀ ਸੀਗੀ, ਪ੍ਰੋਬਲਮ ਆਉਂਦੀ ਸੀ ਕਿਸਾਨਾਂ ਨੂੰ ਜਿਹੜੇ ਬੇਲਰ ਮਾਲਕ ਸੀਗੇ।
ਹਾਂਜੀ।
ਤੇ ਉਹ ਚੇਨ ਮੋਟੀ ਕਰਤੀ, ਮੰਨ ਲਓ ਰਾਉਂਡ ਬੇਲਰ ਵਾਲੀ ਚੇਨ ਪਾਤੀ ਇਹਦੇ 'ਚ।
ਇੱਕ ਵੱਡੇ ਬਾਈ ਜੀ, ਜਿਹੜੀ ਸ਼ਾਫਟ ਹੈ, ਜਿਹੜੇ ਸਾਈਡ ਤੇ ਸ਼ਾਫਟ ਆਉਂਦੀਆਂ ਨੇ, ਉਹ ਵੀ ਕੱਢਣੀ ਪੈਂਦੀ ਹੈ, ਇਹਦੇ ਤਾਂ ਨਹੀਂ ਕੋਈ ਕੱਢਣ ਦੀ ਲੋੜ?
ਨਹੀਂ, ਇਹਦੇ ਕੁਝ ਨਹੀਂ ਬਾਈ ਜੀ, ਕੁਝ ਨਹੀਂ ਕੱਢਣਾ ਹੈਗਾ।
ਬਿਲਕੁਲ ਜਿੰਨੇ ਜਗ੍ਹਾ 'ਚ ਟਰੈਕਟਰ ਲੰਘ ਜੂ, ਉਨੇ ਦੀ ਲੰਘ ਜੂ।
ਨਾ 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 ਬਾਈ ਜੀ, ਇਹਦੇ ਕੋਈ ਸ਼ਾਫਟ ਨਹੀਂ ਕੱਢਣੀ, ਇਹ ਟਰੈਕਟਰ ਦੇ ਟਾਇਰਾਂ ਦੇ ਬਰਾਬਰ ਹੀ ਜਾਣੀ ਆ ਮਸ਼ੀਨ, ਰਿਸਕ ਨਹੀਂ ਹੈਗਾ ਬਿਲਕੁਲ ਇਹ ਰੋਡ ਦੇ ਉੱਤੇ ਇਹਦਾ।
ਠੀਕ ਹੈ ਜੀ।
ਸਭ ਤੋਂ ਵੱਡੀ ਗੱਲ ਇਹ ਵੀ ਹੈ, ਅੱਗੇ ਉਹ ਮਸ਼ੀਨ ਚੱਲਦੀ ਹੈ ਸਾਈਡ ਤੇ, 2-3 ਫੁੱਟ ਸਾਈਡ ਤੇ ਚੱਲਦੀ ਹੈ, ਰਿਸਕ ਵੀ ਆ, ਕੋਈ ਸਾਈਕਲ ਵਾਲਾ ਕੋਈ ਸਕੂਟਰ ਵਾਲਾ ਲੱਗ ਜਾਂਦਾ।
ਬਿਲਕੁਲ ਬਿਲਕੁਲ। ਨਾਲੇ ਕੱਢਣ ਪਾਉਣ ਦਾ ਬਹੁਤ ਜੱਬ।
ਹਾਂ, ਉਹ ਕੱਢਣ ਪਾਉਣ ਦਾ ਵੀ ਜੱਬ ਹੈ। ਇਹ ਗੱਲਾਂ ਹੈਗੀਆਂ ਉਹ ਸੀਗੀਆਂ ਬਾਕੀ ਮਸ਼ੀਨਾਂ 'ਚ, ਇਹਦੇ 'ਚੋਂ ਖਤਮ ਹੋ ਗਈਆਂ ਉਹ ਗੱਲਾਂ, ਉਹ ਚੀਜ਼ਾਂ ਖਤਮ। ਹਾਂ, ਬਿਲਕੁਲ ਕੰਪੈਕਟ।
ਇੱਕ ਬਾਈ ਜੀ ਬਲੋਅਰ ਬਾਰੇ ਦਿਓ ਮਾੜਾ ਜਿਹਾ ਪਾਓ ਚਾਨਣ।
ਬਲੋਰ ਬਾਈ ਜੀ ਇਹਦਾ ਇਦਾਂ ਹੈ, ਪੁੱਠਾ ਵੀ ਚੱਲੂ ਸਿੱਧਾ ਵੀ ਚੱਲੂ, ਪਰ ਇਹਦੇ ਤੇ ਗਰਦ ਨਹੀਂ ਜੰਮਣ ਦਊਗਾ ਬਿਲਕੁਲ। ਇਹ ਉਹ ਪਿੱਛੇ ਲੱਗਿਆ, ਉਹ ਦੇਖੋ ਜੀ ਅੰਦਰ ਦੀ ਲੱਗਿਆ, ਆਹ ਲੱਗਿਆ ਸਾਹਮਣੇ ਅੰਦਰਲੇ ਪਾਸੇ, ਉਹ ਉੱਪਰ ਦੀ ਦੇਖੋ ਉੱਥੇ ਹੀ ਦਿਖਦਾ।
ਹੈ ਕਿੱਥੇ ਕਾ ਜੀ, ਮਾੜਾ ਦਰਸ਼ਕਾਂ ਤੱਕ। ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਇੱਕ ਬਿਜਲੀ ਵਾਲੀ ਤਾਰ ਲੱਗੇਗੀ ਜੀ ਬਸ, ਕੋਈ ਹਾਈਡ੍ਰੋਲਿਕ ਪਾਈਪ ਨਹੀਂ।
ਇਹਦੇ ਸਿਰਫ ਆਪਾਂ ਇੱਕ ਬਹਿਰ ਲਾ ਦੇਣੀ ਹੈ ਇੱਥੇ, ਬਿਜਲੀ ਵਾਲੀ ਤਾਰ ਇੱਥੋਂ ਲਾ ਦੇਣੀ ਹੈ ਇਕੱਲੀ, ਕੋਈ ਹਾਈਡ੍ਰੋਲਿਕ ਪਾਈਪ ਨਹੀਂ ਲਾਉਣਾ, ਕੁਝ ਨਹੀਂ ਲਾਉਣਾ ਹੈਗਾ, ਸਿਰਫ ਬਿਜਲੀ ਵਾਲੀ ਤਾਰ ਲਾ ਦੇਣੀ ਆਪਾਂ ਨੇ, ਉਹਦੇ ਨਾਲ ਇਹ ਸਾਰਾ ਬੇਲਰ ਚੱਲਣਾ।
ਠੀਕ ਹੈ।
ਜਿੰਨੀਆਂ ਲਾਈਟਾਂ ਨੇ, ਜਿੰਨੇ ਬਲੋਰ ਨੇ, ਉਹ ਸਾਰਾ ਉਹਦੇ ਨਾਲ ਚੱਲ ਪੈਣਾ।
ਹਾਂਜੀ ਬਾਈ ਜੀ, ਜਿਹੜੇ ਵੀ ਕਿਸਾਨ ਵੀਰ ਨੇ ਹੁਣ ਬਾਈ ਬੇਲਰ ਦੇ ਬਾਰੇ ਕੋਈ ਜ਼ਿਆਦਾ ਜਾਣਕਾਰੀ ਲੈਣੀ ਆ ਤਾਂ ਤੁਸੀਂ ਇੱਕ ਵਾਰੀ ਕੰਪਨੀ ਵਿਜ਼ਿਟ ਕਰੋ ਜਾਂ ਉੱਪਰ ਦਿੱਤੇ ਨੰਬਰ 'ਤੇ ਬਾਈ ਸੰਪਰਕ ਕਰ ਸਕਦੇ ਹੋ। ਧੰਨਵਾਦ, ਮਿਹਰਬਾਨੀ, thank you, love you all ਪਿਆਰੇ ਦੋਸਤੋ।